ਆਹ ਬੱਚੇ ਦੇਖ ਕੇ ਮਹਾਰਾਜ ਦੀ ਕਿਰਪਾ ਨਾਲ ਸਾਡੇ ਪਿੰਡ ਦੇ ਬੱਚੇ ਵੀ ਆ, ਆਸੇ ਪਾਸੇ ਬੱਚੇ ਆਏ ਹੋਏ ਆ, ਬਹੁਤ ਹੀ ਸੋਹਣਾ ਲੱਗਦਾ। ਅਸੀਂ ਇਸੇ ਕਰਕੇ ਹੀ ਇੰਨਾ ਚੱਕਣ ਚੱਕਿਆ ਹੈ ਕਿ ਗਰੀਬ ਦਾ ਕਿਸੇ ਅਮੀਰ ਦਾ ਬੱਚਾ ਨਸ਼ੇ ਤੇ ਨਾ ਲੱਗੇ, ਇੱਕ ਦੂਜੇ ਨੂੰ ਦੇਖ ਕੇ ਉਹਨਾਂ ਨੂੰ ਗਾਂਹ ਦੀ ਗਾਂਹ ਤਾਂਘ ਲੱਗੇ ਵੀ ਅਸੀਂ ਵੀ ਪਲੇਅਰ ਬਣਨਾ।
ਬਾਬਾ ਜੀ, 6 ਦਿਨਾਂ 'ਚ ਤੁਸੀਂ ਸਾਰੇ ਰੰਗ ਦਿਖਾਤੇ, ਧਰਮ ਦੇ ਰੰਗ ਵੀ ਦਿਖਾਤਾ, ਖੇਡਾਂ ਦਾ ਵੀ ਦਿਖਾਤਾ, ਸਮਾਜ ਸੇਵਾ ਵੀ ਦਿਖਾਤਾ, ਕੀ ਕਹੋਗੇ?
ਇਹ ਤੇ ਹੁਣ ਮਹਾਰਾਜ ਹੀ ਆ, ਉਹ ਕਹਿੰਦਾ ਵਾ ਵੀ ਹੱਥ ਪੁੱਤ ਤੇਰਾ ਵਾ, ਖੀਸਾ ਸਾਡਾ ਵਾ, ਲਾਈ ਜਾ ਤੂੰ। ਦੁਨੀਆ ਸੰਗਤ ਪੈਸਾ ਭੇਜੀ ਜਾਂਦੀ, ਅਸੀਂ ਲਾਈ ਜਾਂਦੇ।
ਕੀ ਮੈਸੇਜ ਹੈਗਾ ਸੰਗਤ ਨੂੰ?
ਸੰਗਤ ਨੂੰ ਮੈਸੇਜ ਇਹੀ ਆ ਵੀ ਹਰ ਇੱਕ ਮੈਂ ਮਾਂ ਨੂੰ ਵੀ ਮੈਸੇਜ ਦਊਂਗਾ, ਬਾਪ ਨੂੰ ਵੀ ਮੈਸੇਜ ਦਊਂਗਾ ਵੀ ਥੋੜਾ ਟਾਈਮ ਬੱਚੇ ਵਾਸਤੇ ਕੱਢ ਕੇ ਉਹਨੂੰ ਗਰਾਊਂਡ 'ਤੇ ਜ਼ਰੂਰ ਲੈ ਕੇ ਜਾਇਆ ਕਰਨ। ਜਿਸ ਪਿੰਡ ਦੇ ਵਿੱਚ ਗਰਾਊਂਡ ਹੈ ਨਹੀਂ ਗੀ, ਕਿਸੇ ਤਰ੍ਹਾਂ ਵੀ ਸਰਪੰਚਾਂ, ਮੈਂਬਰਾਂ, ਲੰਬੜਦਾਰਾਂ ਨੂੰ ਕਹਿ ਕੇ ਉਹ ਪਿੰਡ ਦੇ ਵਿੱਚ ਕੋਈ ਨਾ ਕੋਈ ਗਰਾਊਂਡ ਬਣਾਈ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਆਪਣੇ ਵਧੀਆ ਖੇਡ ਸਕਣ।
ਬਾਬਾ ਜੀ, ਕਿੰਨਾ ਕੁ ਸਫਲ ਹੋਏ ਜਿਹੜਾ ਤੁਸੀਂ ਖੇਡਾਂ ਕਰਾਉਣੇ ਆ, ਉਹਦਾ ਕਿੰਨਾ ਕੁ ਮੋਲ ਪਿਆ ਨੌਜਵਾਨੀ 'ਚ?
ਬਹੁਤ ਜ਼ਿਆਦਾ ਪਿਆ ਵਾ, ਕਿਉਂਕਿ ਅਸੀਂ ਖੁਦ ਆਪ ਪਲੇਅਰ ਰਹੇ ਹਾਂ। 16 ਸਾਲ ਕਬੱਡੀ ਖੇਡੀ ਆ, 16 ਸਾਲ ਹੀ ਮੈਂ ਭਲਵਾਨੀ ਕੀਤੀ ਆ ਤੇ ਮਹਾਰਾਜ ਦੀ ਕਿਰਪਾ ਹੈਗੀ, ਕਿਉਂਕਿ ਸਾਨੂੰ ਬਚਪਨ ਤੋਂ ਲਗਨ ਲੱਗੀ ਹੋਈ ਆ ਗਰੀਬ ਦੀ ਮਦਦ ਕਰਦੀ ਵੀ। ਜਿੱਦਾਂ ਹੁਣ ਅਸੀਂ ਧੀਆਂ ਦੇ ਵਿਆਹ ਕਰਦੇ ਆ, ਉਹ ਵੀ ਮਹਾਰਾਜ ਦੀ ਕਿਰਪਾ ਵਾ, ਸਾਨੂੰ ਇੱਕ ਸਕੂਨ ਆਉਂਦਾ ਜਦੋਂ ਅਸੀਂ ਕਿਸੇ ਦੀ ਧੀ ਦਾ ਵਿਆਹ ਕਰਦੇ ਆ ਜਾਂ ਕਿਸੇ ਗਰੀਬ ਦੀ ਮਦਦ ਕਰਦੇ ਆ, ਤਾਂ ਵੀ ਸਾਨੂੰ ਬਹੁਤ ਸਕੂਨ ਆਉਂਦਾ। ਬਾਕੀ ਮਹਾਰਾਜ ਦੀ ਕਿਰਪਾ ਵਾ, ਸਾਡੇ ਭਰਾ ਵਾ ਜਗਜੀਤ ਸਿੰਘ ਸਰੋਇਆ ਆਈਜੀ ਸਾਹਿਬ, ਇਹਨਾਂ ਦੀ ਇਹ ਸਾਰਾ ਕੁਝ ਇਹਨਾਂ ਦੀ ਮਹਾਰਾਜ ਦੇ ਅੰਦਰ ਹੀ ਹੋਣ ਡਿਆ ਵਾ। ਅਸੀਂ ਇਹਨਾਂ ਨੂੰ ਸਿੱਧਾ ਕਹਿ ਦਿੰਦੇ ਆ ਵੀ ਮਹਾਰਾਜ ਭਾਈ, ਇਹ ਤੁਹਾਡੇ ਹੱਥ ਵੱਸ ਆ, ਤੁਸੀਂ ਕਰਾਉਣਾ ਵਾ। ਇਹ ਚੱਕਣ ਸਾਰ ਇਹਨਾਂ ਨੇ ਚੱਕਿਆ ਹੋਇਆ ਵਾ ਤੇ ਬਾਕੀ ਦਾ ਜਿੱਦਾਂ ਕਲਾਕਾਰ ਆ, ਵਿਆਹ ਵਾ, ਉਹ ਸਾਨੂੰ ਭੱਜ ਨੱਠ ਕੇ ਕਰਨੇ ਪੈਂਦੇ ਆ। ਇਹ ਕੰਮ ਦੀ ਸਾਨੂੰ ਕੋਈ ਏਡੀ ਟੈਨਸ਼ਨ ਨਹੀਂ ਗੀ, ਅਸੀਂ ਆਰਾਮ ਨਾਲ ਬੈਠੇ ਆ। ਇਹ ਇਹਨਾਂ ਦੀ ਟੈਨਸ਼ਨ ਆ, ਇਹਨਾਂ ਦੇ ਜੋ ਕੋਚ ਆ ਉਹਨਾਂ ਦੀ ਟੈਨਸ਼ਨ ਆ, ਜੋ ਉੱਥੇ ਬੱਚੇ ਖੇਡਦੇ ਆ ਉਹਨਾਂ ਦੀ ਟੈਨਸ਼ਨ ਆ। ਸਾਡੀ ਇਹ ਕੰਮ 'ਚ ਕੋਈ ਟੈਨਸ਼ਨ ਨਹੀਂ ਗੀ। ਬੜੀ ਮਹਾਰਾਜ ਦੀ ਕਿਰਪਾ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਮਹਾਰਾਜ ਇੱਦਾਂ ਦੇ ਅਫਸਰ ਹਰ ਪਿੰਡ 'ਚ, ਹਰ ਸ਼ਹਿਰ ਦੇ ਵਿੱਚ ਹੋਵੇ। ਧੰਨਵਾਦ।
ਸਰ, ਅੱਜ ਇੱਥੇ ਜਿਹੜਾ ਖੇਡਾਂ ਦਾ ਮਹਾਕੁੰਭ ਹੋ ਰਿਹਾ, ਤੁਹਾਡੀ ਰਹਿਨੁਮਾਈ ਵੀ ਹੈਗੀ ਆ, ਮੁੱਖ ਮਹਿਮਾਨ ਵੀ ਹੈਗੇ ਆ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਤਾਂ ਪਰਮਾਤਮਾ ਦੀ ਦੇਣ ਹੈ, ਸਾਰੇ ਸੰਗਤ ਦੀ ਹੈ। ਸਾਰੇ ਇਲਾਕੇ ਦੀ ਸੰਗਤ ਨਾਲ ਮਿਲ ਜੁਲ ਕੇ ਜਿਹੜਾ ਬਾਬਾ ਜੋਗੀ ਪੀਰ ਜੀ ਦਾ ਇਹ ਇੱਕ ਇਲਾਕੇ ਪ੍ਰਤੀ, ਇੱਕ ਬੱਚਿਆਂ ਦੇ ਪ੍ਰਤੀ ਇਹ ਆ ਵੀ ਸਾਡੇ ਬੱਚੇ ਜਿਹੜੇ ਚੰਗੇ ਰਾਹ ਤੇ ਜਾਣ। ਹਰੇਕ ਸਾਲ ਜਿਹੜਾ ਲੱਖਾਂ ਰੁਪਈਆ ਇਹ ਸਪੋਰਟਸ ਤੇ ਖਰਚਦੇ ਆ, ਉਹਦਾ ਮੇਨ ਕਾਰਨ ਇਹੀ ਆ ਵੀ ਸਾਡੇ ਜਿਹੜੇ ਬੱਚੇ ਆ, ਕੋਈ ਸਮਾਜਿਕ ਕੁਰੀਤੀਆਂ ਤੇ ਨਾ ਜਾਣ, ਮਾੜੇ ਕੰਮਾਂ 'ਚ ਨਾ ਜਾਣ ਤੇ ਮਿਹਨਤ ਕਰਨ, ਪੜ੍ਹਨ ਤੇ ਚੰਗੇ ਚੰਗੇ ਅਹੁਦਿਆਂ ਤੇ ਜਾਣ। ਦੇਖੋ, ਲੱਖਾਂ ਰੁਪਈਆ ਹੁਣ ਅਸੀਂ ਆਹ ਸਟਰੋਂਗ ਮੈਨ ਕੀਤਾ ਸੀਗਾ, ਇੰਡੀਆ ਦਾ ਸਟਰੋਂਗ ਮੈਨ ਕੱਢਣਾ, ਉਹਦੇ ਵਿੱਚ ਜਿਹੜੀ ਸਾਡੀ ਪਾਰਟੀਸਪੇਸ਼ਨ ਸੀਗੀ, ਉਹ ਸਾਡੇ ਪੰਜਾਬ ਦੇ ਬੱਚੇ ਆ ਜਿਹੜੇ ਵਰਲਡ ਲੈਵਲ ਤੇ ਜਿੱਤ ਕੇ ਆਏ ਆ। ਕੋਈ ਆਸਟ੍ਰੇਲੀਆ ਤੋਂ ਜਿੱਤ ਕੇ ਆਇਆ, ਕੋਈ USA ਤੋਂ ਜਿੱਤ ਕੇ ਆਇਆ, ਕੋਈ ਕੈਨੇਡਾ ਤੋਂ ਜਿੱਤ ਕੇ ਆਇਆ। ਇਹ ਸਾਡਾ ਪੰਜਾਬ ਹੀ ਆ। ਪੰਜਾਬ ਨੂੰ ਤਾਂ ਵੈਸੇ ਬਦਨਾਮ ਕਰੀ ਜਾਂਦੇ ਵੀ ਨਸ਼ਿਆਂ ਦਾ, ਨਸ਼ਿਆਂ ਦਾ। ਕਿਹੜੇ ਦੇਸ਼ 'ਚ ਨਸ਼ਾ ਹੈ ਨਹੀਂਗਾ? ਅਸੀਂ ਪੰਜਾਬੀ ਜਿਹੜੇ ਆ, ਤੁਸੀਂ ਗਰਾਊਂਡਾਂ 'ਚ ਜਾ ਕੇ ਦੇਖੋ, ਮੈਡਲਾਂ ਦੀ ਟੈਲੀ 'ਚ ਲੈ ਕੇ ਦੇਖ ਲਓ, ਸਾਡਾ ਪੰਜਾਬ ਬਹੁਤ ਅੱਗੇ ਆ। ਇਹਨੂੰ ਗਾਰੇ ਵਾਲਾ ਪੰਜਾਬ, ਹੜ੍ਹ ਆ ਗਏ ਜੀ, ਉਹ ਨੈਗੇਟਿਵਿਟੀ ਵੱਲ ਨੂੰ ਨਾ ਜਾਈਏ। ਸਾਡੇ ਬੱਚੇ ਠੀਕ ਆ, ਕੁਛ ਨਸ਼ਿਆਂ ਤੇ ਜਿਹੜੇ ਲੱਗੇ, ਉਹਨੂੰ ਫਰਜ਼ ਸਾਡਾ ਹੀ ਆ ਉਹਨਾਂ ਨੂੰ ਸਿੱਧੇ ਰਾਹ ਤੇ ਲੈ ਕੇ ਆਉਣ ਦਾ। ਉਹ ਸਰਕਾਰਾਂ ਵੱਲੋਂ ਵੀ ਹੋ ਰਿਹਾ, ਇੱਦਾਂ ਦੀਆਂ ਜਿਹੜੀਆਂ ਸੰਸਥਾਵਾਂ ਆ, ਉਹ ਵੀ ਬੜਾ ਯੋਗਦਾਨ ਪਾ ਰਹੀਆਂ ਵੀ ਸਾਡੇ ਜਿਹੜੇ ਬੱਚੇ ਆ ਸਪੋਰਟਸ ਵਿੱਚ ਆਉਣ ਤੇ ਪੜ੍ਹਾਈ ਦੇ ਵਿੱਚ ਲੈ ਕੇ ਆਉਣ। ਹੁਣ ਬਾਬਾ ਜੀ ਨੇ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਵੀ ਚੰਗੇ ਆ, ਉਹਨਾਂ ਨੂੰ ਵੀ ਸਪੋਰਟ ਕਰਦੇ ਆ। ਕੋਈ ਗਰੀਬ ਬੱਚਾ ਆ ਜਿਹੜਾ ਪੜ੍ਹਨਾ ਚਾਹੁੰਦਾ ਅੱਗੇ, ਤੇ ਉਹਨੂੰ ਵੀ ਬਾਬਾ ਜੀ ਸਪੋਰਟ ਕਰਕੇ ਉਹ ਬੱਚੇ ਨੂੰ ਪੜ੍ਹਾਉਂਦੇ ਆ। ਜੇ ਬੱਚੇ ਨੂੰ ਸਪੋਰਟਸ, ਪਤਾ ਨਹੀਂ ਕਿਹੜੇ ਬੱਚੇ ਨੇ ਕੀ ਬਣ ਜਾਣਾ ਕੱਲ੍ਹ ਨੂੰ।
ਸਰ, ਇਹ ਕਿਹੜੇ ਲੈਵਲ ਦੀਆਂ ਇੱਥੇ ਕੁਸ਼ਤੀਆਂ ਹੋ ਰਹੀਆਂ?
ਇਹ ਜਿਹੜੀਆਂ ਉਸ ਤੋਂ ਬਾਅਦ ਮੈਂ ਤਾਂ ਸਟਰੋਂਗ ਮੈਨ ਦੀ ਦੱਸੀ ਹੈ ਨਾ, ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਜਿਹੜੀਆਂ ਕੁਸ਼ਤੀਆਂ ਕਰਵਾ ਰਹੇ ਹਾਂ ਅਸੀਂ, ਕੁਸ਼ਤੀਆਂ ਦੇ ਵਿੱਚ ਵੀ ਸਾਡੇ ਜਿਹੜੇ ਇੰਟਰਨੈਸ਼ਨਲ ਪਹਿਲਵਾਨ ਆ, ਠੀਕ ਹੈ, ਜ਼ਿਆਦਾਤਰ ਪੰਜਾਬ ਦੇ ਹੀ ਬੁਲਾਏ ਅਸੀਂ। ਜੱਸਾ ਭੱਟੀ ਹੋ ਗਿਆ, ਰੁਸਤਮ ਪਹਿਲਵਾਨ ਆ ਸਾਡਾ, ਹੋਰ ਜਿਹੜੇ ਛੋਟੇ ਵੇਟਾਂ ਦੇ ਵੀ ਇੰਟਰਨੈਸ਼ਨਲ ਪਹਿਲਵਾਨ ਆ, ਜਿਨ੍ਹਾਂ ਨੇ ਪੰਜਾਬ ਦਾ ਨਾਂ ਰੋਸ਼ਨ ਕੀਤਾ ਤੇ ਇੰਟਰਨੈਸ਼ਨਲ ਕਈ ਟੂਰਨਾਮੈਂਟ ਖੇਡੇ ਆ। 200, 225 ਪਹਿਲਵਾਨ ਇੱਥੇ ਪਾਰਟੀਸਪੇਟ ਕਰ ਰਹੇ ਆ, ਸਾਡੇ ਪੰਜਾਬ ਦੇ ਹੀ ਆ। ਇਹਨਾਂ ਨੇ ਅੱਗੇ ਬੱਚਿਆਂ ਨੂੰ ਸੇਧ ਦੇਣੀ ਆ। ਸਭ ਤੋਂ ਟੂਰਨਾਮੈਂਟ ਨੂੰ ਜਿਹੜੀ ਕਰਾਉਣ ਦੀ ਮੈਨੂੰ ਸਕਸੈਸ ਜਿਹੜੀ ਦਿਸੀ ਆ, ਇਸ ਇਲਾਕੇ ਦੇ ਘੱਟੋ ਘੱਟ ਵੀ ਹਰੇਕ ਸਾਲ ਸਾਡਾ ਇਹੀ ਅਨਾਉਂਸਮੈਂਟ ਹੁੰਦੀ ਵੀ ਸਾਡੇ ਇਲਾਕੇ ਦੇ, ਇਸ ਇਲਾਕੇ ਦੇ ਕਪੂਰਥਲੇ ਦੇ ਬੱਚੇ ਜਿਹੜੇ ਸਪੋਰਟਸ ਆਉਣ। ਇਸ ਵਾਰ ਸਾਡੇ 20 ਬੱਚੇ, 15-20 ਬੱਚੇ ਜਿਹੜੇ ਆ, ਉਹ ਇਸ ਇਲਾਕੇ ਦੇ ਕੁਸ਼ਤੀਆਂ 'ਚ ਪਾਰਟੀਸਪੇਟ ਕਰ ਰਹੇ।
ਕਾਫੀ ਦਿਨ ਦਾ ਜ਼ਿਕਰ ਕੀਤਾ ਹੈਗਾ, ਇਹ ਮਿੱਟੀ ਦੇ ਸਿਰਫ ਬਣ ਕੇ ਰਹਿ ਗਏ, ਜਦੋਂ ਆਪਾਂ ਅੰਤਰਰਾਸ਼ਟਰੀ ਪੱਧਰ ਤੇ ਜਾਣਾ?
ਨਹੀਂ, ਦੇਖੋ, ਮਿੱਟੀ ਤੇ ਮੈਟ ਦੀ ਕੋਈ ਬਹੁਤਾ ਫਰਕ ਨਹੀਂ ਹੈਗਾ, ਠੀਕ ਹੈ। ਉਹੀ ਪਹਿਲਵਾਨ ਜਿਹੜੇ ਮਿੱਟੀ 'ਚ ਵੀ ਲੜਦੇ ਆ, ਉਹੀ ਪਹਿਲਵਾਨ ਜਿਹੜੇ ਮੈਟ ਤੇ ਲੜਦੇ ਆ। ਪਰ ਕੁਛ ਪਹਿਲਵਾਨ ਇਹ ਆ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ, ਜਿਹੜੇ ਚੰਗੇ ਪਹਿਲਵਾਨ ਆ, ਉਹ ਮੈਟ ਤੇ ਵੀ ਲੜਦੇ ਆ ਤੇ ਮਿੱਟੀ 'ਚ ਵੀ ਲੜਦੇ ਆ। ਜਿਹੜੇ ਇਕੱਲੇ ਮਿੱਟੀ 'ਚ ਲੜਦੇ ਆ, ਉਹਦੇ ਵਾਸਤੇ ਚਲੋ ਪੈਸਾ ਤਾਂ ਹੈਗਾ ਮਿੱਟੀ 'ਚ, ਉਹ ਮੈਟ ਤੇ ਵੀ ਜ਼ਰੂਰ ਪ੍ਰੈਕਟਿਸ ਕਰਨ। ਫਿਊਚਰ ਜਿਹੜਾ ਉਹ ਮੈਟ ਤੇ ਆ, ਠੀਕ ਹੈ। ਸੋ ਇਹ ਆ ਵੀ ਇੱਕ ਛਿੰਝ ਲੜ ਲਈ, ਇਹ 'ਚੋਂ ਪੈਸਾ ਮਿਲ ਜਾਂਦਾ, ਠੀਕ ਹੈ, ਭਲਵਾਨਾਂ ਨੂੰ ਪੈਸਾ ਵੀ ਚਾਹੀਦਾ, ਪਰ ਮੈਟ ਵਾਲੀ ਕੁਸ਼ਤੀ ਆ, ਉਹਦੇ ਵਿੱਚ ਇਹਨਾਂ ਦਾ ਫਿਊਚਰ ਬਣਦਾ। ਅੱਗੇ ਸਰਟੀਫਿਕੇਟ ਆ, ਉਹਦੀਆਂ ਕੈਟਾਗਰੀਆਂ ਹੈਗੀਆਂ। ਹੁਣ ਛਿੰਝ ਲੈਵਲ ਦੀ ਕੋਈ ਕੈਟਾਗਰੀ ਨਹੀਂ ਹੈਗੀ, ਹੈ ਨਾ? ਆਪਾਂ ਨੂੰ ਕਿੱਦਾਂ ਮੈਜ਼ਰ ਕਰੋਗੇ ਵੀ ਕਿਸ ਲੈਵਲ ਦੀ ਆ?
ਤੁਸੀਂ ਕਿੰਨਾ ਕੁ ਮੰਨਦੇ ਕਿ ਸਾਡੇ ਜਿਹੜੇ ਪੇਂਡੂ ਲੈਵਲ ਦੇ ਛਿੰਝ ਮੇਲੇ ਹੁੰਦੇ ਆ, ਕਿਉਂਕਿ ਗਿਣਤੀ ਬਹੁਤ ਜ਼ਿਆਦਾ ਹੈ ਕਿ ਇੱਕ ਪਿੰਡ 'ਚ ਦੋ ਦੋ ਤਿੰਨ ਤਿੰਨ ਵੀ ਹੋ ਜਾਂਦੇ, ਪਰ ਉਹਨਾਂ ਦਾ ਜਿਹੜਾ ਲੈਵਲ ਆ ਉਹ ਸਿਰਫ ਉੱਥੇ ਤੱਕ ਸਿਮਟਿਆ ਹੋਇਆ ਕਈ ਸਾਲਾਂ ਤੋਂ।
ਜਿਹੜੀਆਂ ਪੇਂਡੂ ਸਾਡੀਆਂ ਵਿਰਾਸਤੀ ਖੇਡਾਂ, ਜਿਹੜੀਆਂ ਛਿੰਝਾਂ ਹੁੰਦੀਆਂ, ਬਹੁਤ ਚੰਗੀ ਗੱਲ ਆ। ਇਹ ਪਹਿਲਵਾਨਾਂ ਦੀ ਸਪੋਰਟ ਆ, ਠੀਕ ਹੈ। ਮੈਂ ਵੀ ਰੈਸਲਿੰਗ ਕਰਦਾ ਰਿਹਾ, ਅਸੀਂ ਵੀ ਇਹ ਮਿੱਟੀ ਦੀਆਂ ਕੁਸ਼ਤੀਆਂ ਵੀ ਖੇਡਦੇ ਰਹੇ ਆ। ਇਹ ਇੱਕ ਬੱਚਿਆਂ ਨੂੰ ਸਪੋਰਟ ਆ, ਇਹਦੇ ਵਿੱਚੋਂ ਪੈਸੇ ਮਿਲਦੇ ਆ, ਉਤਸ਼ਾਹ ਮਿਲਦਾ, ਕੰਪੀਟੀਸ਼ਨ ਮਿਲਦਾ। ਜਿਹੜਾ ਵੀ ਸਪੋਰਟਸਮੈਨ ਹੈ, ਜਿਹਨੂੰ ਕੰਪੀਟੀਸ਼ਨ ਮਿਲਦਾ ਨਾ, ਜਿੱਥੇ ਕੰਪੀਟੀਸ਼ਨ ਮਿਲਦਾ, ਉਹ ਬਹੁਤ ਚੰਗੀ ਗੱਲ ਹੈ, ਹੌਸਲਾ ਅਫਜ਼ਾਈ ਹੁੰਦੀ ਸਪੋਰਟਸਮੈਨ ਦੀ। ਛਿੰਝਾਂ ਹੋਣੀਆਂ ਚੰਗੀ ਗੱਲ ਆ। ਤੇ ਛਿੰਝਾਂ ਜਿਹੜੀਆਂ, ਛਿੰਝਾਂ 'ਚ ਅੱਜ ਕੱਲ੍ਹ ਇੱਕ ਮੈਂ ਗੱਲ ਤੁਹਾਡੇ ਮਾਧਿਅਮ ਰਾਹੀਂ ਜ਼ਰੂਰ ਕਹਿਣੀ ਚਾਹਾਂ, ਆਮ ਤੌਰ ਤੇ ਜਿਹੜੀਆਂ ਕੁਸ਼ਤੀਆਂ ਲੋਕੀ ਦੇਖਦੇ ਆ, ਹੁਣ ਤਾਂ ਪੰਜਾਬ 'ਚ, ਅੱਗੇ ਹਿਮਾਚਲ 'ਚ ਮੈਂ ਦੇਖਦਾ ਹੁੰਦਾ ਸੀ, ਇੱਕ ਉਹ ਥਾਪਾ ਪਹਿਲਵਾਨ ਆ, ਉਹ ਇੱਕ ਡਰਾਮਾ ਕਰਦੇ ਆ ਸਾਰੇ, ਉਹਨੂੰ ਅਸੀਂ ਮੰਨੀ ਜਾਂਦੇ ਵੀ ਉਹ ਪਹਿਲਵਾਨ ਆ। ਉਹ ਤਾਂ ਇੱਕ ਡਰਾਮਾ ਆ। ਏਦਾਂ ਦੀਆਂ ਕੁਸ਼ਤੀਆਂ ਪੰਜਾਬ 'ਚ ਜਿਹੜੇ ਦਰਸ਼ਕ ਆ, ਉਹ ਨਾ ਦੇਖਣ। ਉਹ ਕੁਸ਼ਤੀਆਂ ਦੇਖ ਕੇ ਮੈਨੂੰ ਤਾਂ ਸ਼ਰਮ ਆਉਂਦੀ ਆ ਵੀ ਸਾਡੇ ਪੰਜਾਬ ਦੀਆਂ ਛਿੰਝਾਂ 'ਚ ਵੀ ਇਹ ਕੰਮ ਹੋਣ ਲੱਗ ਪਿਆ ਵੀ ਉਹ ਡਰਾਮੇਬਾਜ਼ੀ, ਕਿਸੇ ਨੇ ਲੱਤ ਫਸਾ ਲਈ, ਉਹ ਬਾਜ਼ੀਆਂ ਮਾਰਦੇ ਆ, ਕਦੀ ਨੱਠ ਜਾਂਦੇ ਆ, ਕੱਪੜੇ ਕੋਈ ਭਗਵੇਂ ਪਾਈ ਫਿਰਦਾ ਆ, ਅਨਾਊਂਸਮੈਂਟ ਕਰਦੇ ਆ। ਇਹ ਭਲਵਾਨੀ ਨਹੀਂ ਹੈਗੀ, ਇਹ ਡਰਾਮੇਬਾਜ਼ੀ ਆ। ਇਹ ਛਿੰਝਾਂ ਕਮੇਟੀਆਂ ਨੂੰ ਵੀ ਚਾਹੁੰਦਾ, ਮੈਂ ਬੇਨਤੀ ਕਰਨੀ ਚਾਹੁੰਦਾ ਵੀ ਇਹ ਜਿਹੜੀ ਡਰਾਮੇਬਾਜ਼ੀ ਆ, ਇਹ ਸਪੋਰਟਸ ਦੇ ਵਿੱਚ ਨਾ ਲੈ ਕੇ ਆਓ, ਇਹ ਕੁਸ਼ਤੀਆਂ 'ਚ ਨਾ ਲੈ ਕੇ ਆਓ, ਇਹਨੂੰ ਇੱਕ ਨਕਲਾਂ ਤੱਕ ਰਹਿਣ ਦਿੱਤਾ ਜਾਵੇ। ਹਿਮਾਚਲ 'ਚ ਹੁੰਦੀ ਸੀ, ਅੱਜ ਉੱਧਰਲੇ ਪਹਿਲਵਾਨ ਇੱਥੇ ਕਰਵਾਉਣ ਡਏ ਹੋਏ ਆ। ਜਿਹੜੀਆਂ ਛਿੰਝਾਂ ਆ ਪੰਜਾਬ ਦੀਆਂ, ਸਾਡੇ ਬੜੇ ਬੜੇ ਤਗੜੇ ਰੁਸਤਮ ਪਹਿਲਵਾਨ ਬੈਠੇ ਆ, ਉਹਨਾਂ ਦੀਆਂ ਕੁਸ਼ਤੀਆਂ ਕਰਵਾਓ, ਹੋਰ ਸਪੋਰਟਸ ਕਰਵਾਓ। ਆਹ ਵਾਲੀਬਾਲ ਦਾ ਮੈਚ ਚੱਲਣ ਡਿਆ, ਛੋਟੇ ਬੱਚੇ ਸਾਡੇ ਆ, ਠੀਕ ਹੈ, ਹਾਈਟ ਦੇਖੋ, 6.25 ਫੁੱਟ ਆਹ ਬੱਚੇ ਦੀ ਹਾਈਟ ਆ। ਇਹ ਸਾਡੇ ਪੰਜਾਬ ਦਾ ਨਾਂ ਰੋਸ਼ਨ ਕਰੂਗੇ। ਕੁਸ਼ਤੀਆਂ 'ਚ ਵੀ ਦੇਖੇ ਤੁਸੀਂ, ਛੋਟੇ ਛੋਟੇ ਬੱਚੇ ਜਿਹੜੇ ਆ, ਉਹ ਕੁਸ਼ਤੀਆਂ ਕਰ ਰਹੇ ਆ, ਉਹ ਸਾਡੇ ਫਿਊਚਰ ਆ ਆਉਣ ਵਾਲਾ। ਇਹਨਾਂ ਬੱਚਿਆਂ ਨੂੰ ਸ਼ੌਂਕ ਲਾਉਣਾ, ਇਹੀ ਸਾਡਾ ਮੇਨ ਮਕਸਦ ਆ। Thank you, thank you.
ਬਹੁਤ ਵਧੀਆ ਸਰ, ਕਲੀਅਰ ਕਰਤੀ ਗੱਲ।